ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਦੇ ਧੋਬੀਆਣਾ ਏਰੀਆ ਦੇ ਵਿੱਚ ਖੜੇ ਹਾਂ, ਜਿਹੜੀ ਬਠਿੰਡਾ ਦੀ ਧੋਬੀਆਣਾ ਬਸਤੀ ਜਿਹੜੀ ਇੱਕ ਹੌਟਸਪੌਟ ਨਸ਼ੇ ਦਾ ਮੰਨਿਆ ਜਾਂਦਾ, ਪਰ ਉਸ ਦੇ ਵਿੱਚ ਇੱਕ ਗਲੀ ਆ, 1 ਨੰਬਰ ਗਲੀ। ਇੱਥੋਂ ਦੇ ਮੁਹੱਲਾ ਨਿਵਾਸੀਆਂ ਦਾ ਕਹਿਣਾ ਵੀ ਇਸ ਗਲੀ ਦੇ ਵਿੱਚ ਸਭ ਤੋਂ ਵੱਧ ਨਸ਼ਾ ਵਿਕਦਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਯੁੱਧ ਨਸ਼ੇ ਵਿਰੁੱਧ ਅਭਿਆਨ ਚਲਾਇਆ ਜਾ ਰਿਹਾ ਤੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ। ਪਿਛਲੇ ਦਿਨੀ ਵੀ ਇਸੇ ਹੀ ਕੜੀ ਦੇ ਤਹਿਤ ਦੋ ਘਰਾਂ ਤੇ ਬੁਲਡੋਜ਼ਰ ਚਲਾਇਆ ਗਿਆ ਸੀ ਤੇ ਦੋ ਘਰਾਂ ਦੀ ਖਾਲੀ ਕਰਵਾ ਕੇ ਉਸ ਦੀ ਭੰਨਤੋੜ ਕੀਤੀ ਗਈ ਸੀ। ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਇਹ ਬਿਆਨ ਦਿੱਤੇ ਜਾਂਦੇ ਨੇ ਕਿ ਆਖਰਕਾਰ ਇਹ ਨਜਾਇਜ਼ ਕਬਜ਼ਾ ਹੈ। ਦੂਜੇ ਪਾਸੇ ਪੁਲਿਸ ਬਿਆਨ ਦਿੰਦੀ ਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਮਾਮਲੇ ਦਰਜ ਨੇ, ਇਸ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਨਾਲ ਸਵਾਲ ਇਹ ਵੀ ਉੱਠਦੇ ਨੇ ਕਿ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਜਿਨ੍ਹਾਂ ਕੋਲ ਰਜਿਸਟਰੀਆਂ ਨਹੀਂ, ਤਾਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਪਰ ਨਾਲ ਇਹ ਵੀ ਸਵਾਲ ਨੇ ਵੀ ਸਰਕਾਰ ਇੱਕ ਅਧਿਕਾਰ ਦਿੰਦੀ ਆ ਵੀ ਜੇ ਕਿਸ ਕੋਲੇ ਮਕਾਨ ਨਹੀਂ ਹੈ ਤਾਂ ਉਹ ਸਰਕਾਰੀ ਜਗ੍ਹਾ ਤੇ ਬੈਠਾ ਤੇ ਉਹਦਾ ਮਕਾਨ ਨਾ ਢਾਇਆ ਜਾਵੇ, ਉਸ ਨੂੰ ਰਹਿਣ ਨੂੰ ਜਗ੍ਹਾ ਦਿੱਤੀ ਜਾਵੇ। ਪਰ ਜੇ ਉਹੀ ਵਿਅਕਤੀ 2 ਨੰਬਰ ਦਾ ਯਾਨੀ ਇਲੀਗਲ ਕੰਮ ਕਰਦੇ ਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਜਾਇਜ਼ ਬਣਦੀ, ਯਾਨੀ ਕਿ ਸਰਕਾਰ ਸੋਚਦੀ ਆ ਵੀ ਅਗਰ ਕੋਈ ਸਰਕਾਰੀ ਜਗ੍ਹਾ ਤੇ ਬੈਠਾ ਤਾਂ ਗਲਤ ਕੰਮ ਕਰਦਾ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅੱਜ ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ 1 ਨੰਬਰ ਗਲੀ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਬਲਡੋਜ਼ਰ ਚਲਾਇਆ ਜਾ ਰਿਹਾ। ਭਾਵੇਂ ਕਿ ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਨੇ ਵੀ ਉਹ ਨਜਾਇਜ਼ ਤੌਰ ਤੇ ਉਸਾਰੀ ਸੀ, ਤਾਂ ਜਿਹੜਾ ਬਲਡੋਜ਼ਰ ਚਲਾਇਆ ਜਾ ਰਿਹਾ। ਦੂਸਰੇ ਪਾਸੇ ਪੁਲਿਸ ਵੱਲੋਂ ਲਗਾਤਾਰ ਇਸ ਗੱਲ ਨੂੰ ਲੈ ਕੇ ਜਾਣਾ ਵੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਆ ਤੇ ਉਸੇ ਹੀ ਕੜੀ ਦੇ ਤਹਿਤ ਜਿਹੜੇ ਨਜਾਇਜ਼ ਕਬਜ਼ੇ ਕੀਤੇ ਨੇ ਉਹ ਨਸ਼ਾ ਤਸਕਰਾਂ ਵੱਲੋਂ ਕੀਤੇ ਗਏ ਨੇ ਤੇ ਇਸੇ ਨੂੰ ਲੈ ਕੇ ਹੀ ਉਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਤੇ ਐਸਡੀਐਮ ਬਲਕਰਨ ਸਿੰਘ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਨਾਲ ਹੀ ਮੁਹੱਲਾ ਨਿਵਾਸੀ ਆ, ਉਸ ਨੂੰ ਲੈ ਕੇ ਵੀ ਇੱਕ ਦੂਜੇ ਤੇ ਆਰੋਪ ਲਗਾਏ ਜਾ ਰਹੇ ਨੇ। ਕੁਝ ਕਹਿੰਦੇ ਇਧਰਲੇ ਪਾਸੇ ਨਸ਼ਾ ਵਿਕਦਾ, ਕੁਝ ਕਹਿੰਦੇ ਉਧਰਲੇ ਪਾਸੇ ਵਿਕਦਾ, ਕੁਝ ਕਹਿੰਦੇ ਨੇ ਲੋਕ ਲੰਬੇ ਸਮੇਂ ਤੋਂ ਵਿਕਦਾ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਕੀ ਮੁਹੱਲਾ ਨਿਵਾਸੀਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਚਲੋ, ਬੰਦੇ ਪਿੱਛੇ ਤੋਂ ਲਿਆਉਂਦੇ ਨਾ, ਤਕੜੇ ਹੀ ਲਿਆਊ, ਮਾੜਾ ਤਾਂ ਕੋਈ ਲਿਆ ਨਹੀਂ ਸਕਦਾ, ਮੇਰੇ ਵਰਗਾ ਕੋਈ ਲਿਆ ਨਹੀਂ ਸਕਦਾ। ਜਿਹਦੇ ਕੋਲ ਖੁੱਲੇ ਖੁੱਲੇ ਪੈਸੇ ਨੇ ਉਹ ਲਿਆਊ, ਉਹ ਲਿਆ ਕੇ ਤੇ ਗਾਂਹ ਦੀ ਗਾਂਹ ਉਹਨਾਂ ਦਾ ਇਹ ਕਰਦਾ ਹੈ।
ਅੱਛਾ, ਇੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈਗਾ, ਇੱਧਰਲੇ ਪਾਸੇ 10-12 ਮਕਾਨ ਹੀ ਆ, ਉਹ ਵੀ ਚਿੱਟਾ ਵੇਚਦੇ ਨੇ।
ਹੈਗੇ, ਇਹ ਸਾਰੇ ਵੇਚਦੇ ਨੇ, ਕਿੰਨੇ ਹੈਗੇ ਸਾਰੇ ਵੇਚਦੇ ਆ ਉੱਥੇ, ਸਾਰੇ ਵੇਚਦੇ ਨੇ, ਕਿੰਨੇ ਹੈਗੇ ਆ।
ਫਰਕ ਲੱਗਿਆ ਉਹਨਾਂ ਦੇ ਜਿਹੜੇ ਵੇਚਦੇ ਨੇਗੇ, ਕੋਈ ਕਾਰੋਬਾਰ ਵਧਿਆ ਹੋਵੇ ਜਾਂ ਮਕਾਨ ਇਸ ਤਰ੍ਹਾਂ ਦਾ ਬਣਾਇਆ ਹੋਵੇ?
ਕੁਛ ਨਹੀਂ ਵੱਧਦਾ, ਨਹੀਂ ਵੱਧਦਾ, ਇਸ ਚੀਜ਼ ਨਾਲ ਵੱਧਦਾ ਹੀ ਨਹੀਂ।
ਇਹ ਮਕਾਨ ਢਾਉਣ ਨਾਲ ਫਰਕ ਪਿਆ, ਹੁਣ ਘਟਿਆ ਕੋਈ ਅੱਗੇ ਨਾਲੋਂ?
ਉਹ ਤਾਂ ਘਟੂਗਾ ਹੀ, ਉਹ ਤਾਂ ਘਟੂਗਾ ਹੀ ਹੁਣ।
ਹੁਣ ਤਾਂ ਦਿਹਾੜੀ ਵੀ ਨਹੀਂ ਪੂਰੀ ਹੋਣੀ, ਦਿਹਾੜੀ ਵੀ ਨਹੀਂ ਪੂਰੀ ਹੋਣੀ।
ਜਿਹੜੇ ਜਿਹੜੇ ਚੰਗੇ ਲੋਕ ਨੇ, ਲੱਗਦਾ ਉਹਨਾਂ ਨੂੰ ਤਾਂ ਖੁਸ਼ੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਕਰਦੇ ਆ ਉਹਨਾਂ ਦੇ ਮਕਾਨ ਢਹਿਣੇ ਚਾਹੀਦੇ।
ਤੇ ਹੋਰ ਜੀ, ਐਵੇਂ ਹੀ ਹੈ ਜੀ, ਐਵੇਂ ਹੋਣੀ ਚਾਹੀਦੀ ਹੈ।
ਨਾਮ ਕੀ ਹੈ?
प्रीतम प्यारे, प्रीतम प्यारे।
ਪ੍ਰੀਤਮ ਰਾਏ। ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪੁਲਿਸ?
ਮੈਂ ਇਹ ਕਹਿਣਾ ਚਾਹੁੰਦਾ ਹੂੰ, ਜਿਹੜਾ ਪਿੱਛੋਂ ਆਂਦਾ ਪਹਿਲੇ ਉਧਰੋਂ ਬੰਦ ਕਰਾਓ, ਇਧਰੋਂ ਤਾਂ ਆਪੇ ਹੀ ਬੰਦ ਹੋ ਜਾਊਗਾ। ਜਿਹੜਾ ਪਿੱਛੋਂ ਆਈ ਜਾਂਦਾ ਹੈ, ਉਧਰੋਂ ਬੰਦ ਕਰਾਈਏ ਤੁਸੀਂ।
ਕੀ ਲੱਗਦਾ ਸਰਕਾਰ ਪਿੱਛੋਂ ਬੰਦ ਕਿਉਂ ਨਹੀਂ ਕਰਵਾ ਰਹੀ?
ਬੰਦੇ ਫਿਰ ਵਿਕੇ ਬੈਠੇ, ਵਿਕੇ ਬੈਠੇ। ਮੈਂ ਇੱਥੇ ਹੀ ਰਹਿੰਦਾ ਹੂੰ ਬਈ, ਮੈਂ ਡਰਾਈਵਰੀ ਕਰਦਾ ਹੂੰ।
ਇਸ
ਕਰੀ ਜਾਂਦੇ ਨੇ। ਨਸ਼ਾ ਕੀ ਹੈ ਤੇ ਕੋਈ ਨਸ਼ਾ ਨਹੀਂ ਹੈ।
ਨਹੀਂ, ਇੱਥੇ ਦੱਸਿਆ ਜਾ ਰਿਹਾ ਪਹਿਲਾਂ ਵੀ ਕਾਫੀ ਵੱਡੀ ਮਾਤਰਾ ਵਿੱਚ ਨਸ਼ਾ ਮਿਲਦਾ ਹੈਗਾ, ਕਰਦੇ ਨੇ, ਸੇਵਨ ਕਰਦੇ।
ਨਹੀਂ ਜੀ, ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ ਨਸ਼ੇ
ਨਹੀਂ, ਇੱਥੋਂ ਦੇ ਲੋਕ ਕੀ ਕਹਿ ਰਹੇ ਆ? ਪਿਛਲੇ ਦਿਨੀ ਵੀ ਅਸੀਂ ਖਬਰਾਂ ਕੀਤੀਆਂ ਸੀ, ਉਹ ਕਹਿੰਦੇ ਜੀ ਸਾਰੀ ਗਲੀ ਵੇਚਦੀ।
ਝੂਠ ਕਹਿੰਦੇ ਆ, ਕੋਈ ਇਹੋ ਜਿਹਾ ਕੋਈ ਗੱਲਬਾਤ ਨਹੀਂ ਹੈਗੀ ਜੀ। ਬਸ ਕਦੇ ਤਾਂ ਕਹਿੰਦੇ ਤੁਸੀਂ ਨਜਾਇਜ਼ ਕਬਜ਼ਾ ਕਰੀ ਬੈਠੇ ਹੋ ਕਦੇ।
ਤੁਹਾਡਾ ਵੀ ਮਕਾਨ ਢਾਇਆ ਗਿਆ?
ਹਾਂ ਜੀ, ਮੇਰਾ ਹੀ ਹੈ ਜੀ, ਹਾਂਜੀ।
ਕੀ ਕੰਮ ਕਰਦੇ ਹੋ?
ਕੌਣ? ਮੈਂ ਦਿਹਾੜੀ ਜਾਂਦੀ ਹਾਂ, ਮੇਰਾ ਮੁੰਡਾ ਆਟੋ ਚਲਾਉਂਦਾ ਹੈ।
ਮੁੰਡਾ ਤੇ ਹੋਰ ਕੌਣ ਹੈ ਪਰਿਵਾਰ 'ਚ?
ਪਰਿਵਾਰ 'ਚ ਮੈਂ ਇਕੱਲੀ ਰਹਿੰਦੀ ਹਾਂ, ਮੇਰੇ ਘਰ ਦੀ ਡੈਥ ਹੋਈ, ਮੈਂ ਇਕੱਲੀ ਰਹਿੰਦੀ ਹਾਂ।
ਕਾਰਨ ਕਿਵੇਂ ਹੋ ਗਈ?
ਕਾਰਨ ਕੀ ਪਤਾ ਇਹਨਾਂ ਨੂੰ।
ਨਹੀਂ, ਡੈਥ ਕਿਵੇਂ ਹੋ ਗਈ?
ਡੈਥ ਜੀ ਉਹਨਾਂ ਦੀ ਅਟੈਕ ਹੋ ਗਿਆ ਸੀ, ਉਹਦਾ ਪਲੰਬਰ ਦਾ ਕੰਮ ਕਰਦੇ ਸੀ।
ਕਿੰਨੇ ਚਿਰ ਹੋ ਗਏ?
ਉਹਨੇ 1.5 ਸਾਲ ਹੋ ਗਿਆ।
ਇੱਕ ਪੁਲਿਸ ਕਹਿੰਦੀ ਆ ਪਰਚੇ ਹੋਏ ਆ, ਕਿਹਦੇ ਤੇ ਹੋਏ ਆ ਪਰਚੇ?
ਪਰਚੇ ਜੀ ਕੋਈ ਵੀ ਨਹੀਂ ਪਰਚਾ, ਕਿਸੇ ਦਾ ਵੀ ਕੋਈ ਪਰਚਾ ਨਹੀਂ।
ਉਹਨਾਂ ਲਈ ਕਰੋ ਜੋ ਕੁਝ ਕਰੋ, ਜਿਨ੍ਹਾਂ ਦੀ ਮਿਹਨਤ ਨਾਲ ਘਰ ਪਾਇਆ ਉਹਨਾਂ ਦਾ ਕੋਈ ਵੀ ਨਾ ਕੁਝ ਉਹ ਕਰੋ। ਬਸ।
ਕੋਈ ਹੋਈ ਹੈ ਕਾਰਵਾਈ?
ਮਹੱਲਾ ਹੀ ਇਹ ਧੋਬੀਆਂ ਹੈਗਾ, ਠੀਕ ਹੈ। ਸਾਡੇ ਇਧਰਲੇ ਸਾਈਡ ਹੈ ਜਿਹੜਾ ਸਹੀ ਹੈ, ਇੰਨਾ ਕੁ ਰਸਤਾ ਜਿਹੜਾ ਹੈਗਾ ਸਾਰਾ ਗਲਤ ਹੈ, ਸਾਰਾ ਨਸ਼ਾ ਵੇਚਦਾ ਹੈ।
ਵੇਚਦਾ ਹੈਗਾ?
ਨਹੀਂ, ਜਿਹੜੀ ਸਰਕਾਰ ਵੱਲੋਂ ਕਾਰਵਾਈ ਅੱਜ ਕੀਤੀ ਜਾ ਰਹੀ ਹੈ, ਸਹੀ ਹੈ ਇਹ?
ਹਾਂਜੀ, ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ।
ਪੂਰਾ ਸਹੀ।
ਅਸੀਂ ਕਹਿੰਦੇ ਹਾਂ ਸਹੀ ਹੈ, ਜਿੰਨਾ ਕੋਈ ਨਸ਼ਾ ਵੇਚਦਾ ਹੈ ਖਿਲਾਫ ਹੈ ਨਾ ਵੀ ਜਿਨ੍ਹਾਂ ਦੇ ਮਾਂ ਪਿਓ ਦੇ ਪੁੱਤ ਵੇਖ ਹਨਾ, ਧੀਆਂ ਨਸ਼ੇ ਲਾਉਣ ਲੱਗ ਗਈਆਂ, ਪੁੱਤ ਨਸ਼ੇ ਵੇਚ, ਮਾਂ ਪਿਓ ਰੁਲ ਗਏ। ਮਾਂ ਪਿਓ ਜਿਨ੍ਹਾਂ ਦੇ ਮੰਜੇ 'ਚ ਤੁਰ ਨਹੀਂ ਸਕਦੇ, ਉਹ ਰੋਟੀ ਕਿੱਥੋਂ ਖਾਣਗੇ?
ਕਿੰਨੇ ਕੁ ਨੌਜਵਾਨਾਂ ਦੀ ਮੌਤ ਹੋ ਗਈ?
ਬਹੁਤ ਹੋਈ ਹੈ ਜੀ ਇੱਥੇ ਇੱਕ ਦਿਨ ਦੇ ਵਿੱਚ, ਐ ਨਹੀਂ ਪਤਾ 4-5 ਜਾਣਿਆਂ ਦੀ ਮੌਤ ਹੋ ਜੇ, ਇੱਕ ਦੀ ਹੋ ਜੇ, ਤਿੰਨ ਦੀ ਹੋ ਜੇ, ਇਹ ਐ ਨਹੀਂ ਪਤਾ ਘੰਟੇ ਬਾਅਦ ਅਗਲੇ ਦੇ ਘਰੇ ਜਾ ਕੇ ਸਾਡੇ ਟੱਬਰ ਨੂੰ ਮੁਕਾ ਦੇਣਾ।
ਅੱਜ ਦੀ ਕਾਰਵਾਈ ਠੀਕ?
ਸਰ, ਅਸੀਂ ਤਾਂ ਕੰਮਾਂ ਤੇ ਰਹਿੰਦੇ ਆ, ਸਾਨੂੰ ਤਾਂ ਪਤਾ ਨਹੀਂ ਕਿੱਥੇ ਵਿਕਦਾ, ਕਿੱਥੇ ਨਹੀਂ ਵਿਕਦਾ। ਇੱਥੇ ਤਾਂ ਇਹਨਾਂ ਦੀਆਂ ਜੀਭਾਂ ਗਿੱਠ ਗਿੱਠ ਦੀਆਂ ਲੱਗੀਆਂ ਸਾਡੇ ਨਾਲ ਲੜਨ ਨੂੰ। ਤੁਹਾਨੂੰ ਦੱਸਣਾ ਆਪਦੀ ਸਮੱਸਿਆ ਇਹ।
ਉਹ ਦੂਜੇ ਪਾਸੇ ਵਾਲਿਆਂ ਨੇ ਕਿਹਾ ਵੀ ਇਸ ਗਲੀ 'ਚ ਸਭ ਤੋਂ ਵੱਧ ਨਸ਼ਾ।
ਹਾਂ, ਤੇ ਇਹ ਵਿਕਦਾ ਹੁਣ ਜਿਹੜਾ ਵਿਕਦਾ ਸਾਰਿਆਂ ਨੂੰ ਪਤਾ, ਮੁਲਾਜ਼ਮਾਂ ਨੂੰ ਵੀ ਪਤਾ। ਸਾਨੂੰ ਬੁਰੇ ਕਿਉਂ ਪਾਉਂਦੇ ਆ ਵੀ ਸਾਡੇ ਨਾਂ ਲੈਂਦੇ ਆ? ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਸਾਨੂੰ ਕਿਸੇ ਦਾ ਨਾਂ ਲੈਣ ਦੀ ਲੋੜ। ਡਰਦੇ ਆ ਬਈ, ਲੱਤਾਂ ਬਾਹਾਂ ਵੱਢਦੇ ਆ ਅਗਲੇ ਨਸ਼ੇ ਵਾਲੇ, ਅਗਲੀਆਂ ਤਾਂ ਡਰਦੀਆਂ, ਅਗਲੀਆਂ ਤਾਂ ਡਰਦੀਆਂ ਵੀ ਸਾਨੂੰ ਇੱਥੇ ਲੱਤਾਂ ਬਾਹਾਂ ਤੋੜ ਕੇ ਜਾਣਗੇ ਅਗਲੇ। ਨਹੀਂ ਹਟਦੇ, ਮਾਰਾਂ ਕਟਾਈਆਂ ਕਰਦੇ ਆ ਅਗਲੇ।
ਹੱਕ ਲਈ ਕੱਲ੍ਹ ਤਾਂ ਬੋਲੇ ਸੀਗੇ।
ਗਵਰਨਮੈਂਟ ਨੂੰ ਕੋਈ ਨਹੀਂ ਕਸੂਰ ਗਿਣਦਾ, ਸਭ ਅਗਲਾ ਸਾਡਾ ਕਸੂਰ ਗਿਣਦਾ ਵੀ ਤੁਸੀਂ ਬੋਲਦੇ ਹੋ।
ਚਲੋ ਅਸੀਂ ਤਾਂ ਨਸ਼ਾ ਵੇਚਦੇ, ਇਹਨਾਂ ਦਾ ਜਦੋਂ ਧੋਬੀਆਂ ਨਾਲ ਢਾਈਂਦਾ ਸੀ, ਇਹਨਾਂ ਦਾ ਕੀ ਕੀ ਵੇਚਦੇ ਸੀ? ਇਹਨਾਂ ਨੇ ਸਟੇ ਲਿਆ, ਇਹਨਾਂ ਨੇ ਸਟੇ ਲੈ ਲਈ, ਇਹਨਾਂ ਦਾ ਬਚ ਗਿਆ। ਸਾਨੂੰ ਵਾਲੇ ਭੰਬਲ ਭੂਸੇ 'ਚ ਪਏ ਰਹੇ, ਸਾਨੂੰ ਨਹੀਂ ਪਤਾ ਲੱਗਾ ਵੀ ਸਟੇ ਲੈਣੀ ਪੈਂਦੀ ਆ।
ਕਿੰਨੇ ਕਿੰਨੇ ਕੁ ਮਕਾਨਾਂ ਤੇ ਕਾਰਵਾਈ ਕੀਤੀ ਹੈ?
ਇਹ ਤਾਂ ਵੀ 50 ਘਰਾਂ ਦੇ ਕਹਿੰਦੇ ਆ ਜੀ।
ਤੁਸੀਂ ਜਿਵੇਂ ਹੁਣ ਕਿਹਾ ਵੀ ਚਲੋ ਅਸੀਂ ਤਾਂ ਨਸ਼ਾ ਵੇਚਦੇ ਸੀ, ਇਹਨਾਂ ਦੇ ਘਰ।
ਹਾਂ, ਤੇ ਫਿਰ ਇਹਨਾਂ ਨੇ ਪਹਿਲਾਂ ਢਾਉਣ ਆ ਗਏ ਸੀ, ਇਹਨਾਂ ਨੇ ਸਟੇ ਲੈ ਲਈ, ਇਹ ਫਿਰ ਨਸ਼ਾ ਵੇਚਦੇ ਸੀ ਜੀ।
ਠੀਕ ਹੈ, ਜਿਵੇਂ ਹੁਣ ਗੱਲ ਇਹ ਆ,
ਹਾਈ ਕੋਰਟ ਤੋਂ ਸਟੇ ਲੈ ਕੇ ਆਏ ਸੀ ਜੀ ਇਹ ਸਾਰਾ ਕੱਚਾ ਧੋਬੀਆਂ ਦਾ।
ਉਹ ਕਹਿੰਦੇ ਇੱਧਰਲੇ ਪਾਸੇ ਬਾਹਲਾ ਨਸ਼ਾ ਵਿਕਦਾ ਹੈਗਾ।
ਉਧਰ ਨਹੀਂ ਵਿਕਦਾ।
ਉਧਰ ਨਹੀਂ ਵਿਕਦਾ, ਉਧਰ ਖੰਡ ਵਿਕਦੀ ਆ ਜੀ, ਉਧਰ ਖੰਡ ਵਿਕਦੀ ਆ ਜੀ। ਸਾਰੇ ਹੀ ਵੇਚਦੇ ਆ, ਕਿਹੜਾ ਨਹੀਂ ਵੇਚਦਾ? ਕੱਚੇ ਧੋਬੀਆਂ ਨੇ ਅੱਜ ਰਾਹ ਬਹੁਤ ਆ, ਕੋਈ ਕਿੱਧਰ ਦੀ ਕੱਢ ਦਿੰਦਾ, ਕੋਈ ਕਿੱਧਰ ਦੀ ਕੱਢ ਦਿੰਦਾ, ਸਾਰੇ ਹੀ ਵੇਚਦੇ ਆ।
ਕਾਰਨ ਆ ਵੀ
ਮੈਂ ਤਾਂ ਬੇਘਰ ਕਰ ਦਿੱਤਾ ਹੈਗਾ ਆ। ਤੁਸੀਂ ਕਿਹੜਾ ਗਰੀਬ ਨੂੰ ਨਹੀਂ ਵੇਖਿਆ ਹੈਗਾ? ਮੇਰਾ ਬੰਦਾ ਨਹੀਂਗਾ, ਮੈਂ ਰੰਡੀ ਤੀਵੀਂ ਆ। ਦੇਗਾ ਮੈਨੂੰ ਭਗਵੰਤ ਮਾਨ ਕਿਤੇ ਕੋਈ ਟਿਕਾਣਾ ਰਹਿਣ ਦਾ? ਦਊਗਾ ਮੈਨੂੰ ਭਗਵੰਤ ਮਾਨ? ਮੇਰੀ ਤਾਂ ਆਵੇਂ ਝੋਲੀ ਅੱਡੀ ਆ, ਜਾਂ ਭਗਵੰਤ ਮਾਨ ਮਾਰੀ ਜਾਵੇ, ਮੈਂ ਤਾਂ ਕਹਿੰਦੀ ਆ।
ਸਰਕਾਰ ਤੱਕ ਪਹੁੰਚਾਉਣੇ ਆ, ਤਾਂ ਹੀ ਪਹੁੰਚੇ ਆ।
ਅਸੀਂ ਤਾਂ ਮਾਫੀ ਵੀ ਮੰਗਦੇ ਆ ਵੀ ਅਸਾਂ ਨੇ ਵੀ ਸਾਥੋਂ ਜੋ ਗਲਤੀ ਹੋਈ ਸਾਨੂੰ ਮਾਫ ਕਰੇ ਸਰਕਾਰ, ਵੀ ਅਸੀਂ ਕੋਈ ਇਹੋ ਜਿਹੇ ਗਲਤ ਫਲਤ ਨਹੀਂ ਕੰਮ ਕੀਤੇ। ਸਾਡੀ ਰਹਿਣ ਬਹਿਣ ਜੋਗੀ ਜਗ੍ਹਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਤੋਂ ਡੇਰਾ ਬਸਤੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿੱਦਾਂ ਅੱਜ ਮਨਜੀਤ ਕੌਰ ਵੀਰਾ, ਜਿਹੜੀ ਕਿ ਨਸ਼ਾ ਤਸਕਰੀ ਚ ਮੁਲੱਵਸ ਸੀ ਤੇ 10 ਪਰਚੇ ਪਹਿਲਾਂ ਹੈਗੇ ਨੇ, ਤੇ ਉਹਦਾ ਅੰਜਾਮ ਤੁਸੀਂ ਸਾਰੇ ਜਾਣੇ ਵੇਖ ਰਹੇ ਹੋ, ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ। ਸੋ ਕੋਈ ਵੀ ਜਿਹੜਾ ਇਹ ਨਸ਼ਾ ਤਸਕਰ ਜੋ ਇਹ ਕੰਮ ਕਰਦਾ ਹੈ, ਮਤ ਸੋਚੇ ਕਿ ਇਕੱਲਾ ਉਹ ਤੇ FIR ਦਰਜ ਵੀ ਹੋਏਗੀ। ਜੋ ਕਾਨੂੰਨ 'ਚ ਹੋਰ ਬਾਕੀ ਧਾਰਾਵਾਂ ਦੇ ਤਹਿਤ, ਜਿੱਦਾਂ ਕਿਸੇ ਦੀ ਕੋਈ ਪ੍ਰਾਪਰਟੀ ਜ਼ਬਤ ਹੈ, ਕੋਈ ਵਹੀਕਲ ਜ਼ਬਤ ਹੈ, ਉਹ ਵੀ ਹੋਏਗਾ। ਤੇ ਡੈਮੋਲੀਸ਼ਨ ਵਾਲੀ ਕਾਰਵਾਈ ਤੇ ਤੁਸੀਂ ਅੱਜ ਦੇਖ ਹੀ ਰਹੇ ਹੋ। ਸੋ ਮੇਰੀ ਸਾਰੀ ਨਸ਼ਾ ਤਸਕਰਾਂ ਨੂੰ ਇਹੀ ਨਸੀਹਤ ਵੀ ਆ, ਵਾਰਨਿੰਗ ਵੀ ਤੁਸੀਂ ਕਹਿ ਲਓ ਕਿ ਇਹ ਕੰਮ ਛੱਡਣ, ਨਹੀਂ ਤਾਂ ਫਿਰ ਅਸੀਂ ਜੋ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਆ ਉਹ ਕਰਾਂਗੇ।
ਕਿੰਨੇ ਘਰ ਆਏ ਅੱਜ?
ਹਾਂਜੀ?
ਕਿੰਨੇ ਘਰ ਆਏ ਜਾ ਰਹੇ?
ਅੱਜ ਦੋ ਘਰ ਹੈ ਜੀ, ਇੱਕ ਮਨਜੀਤ ਕੌਰ ਵੀਰਾ ਹੈ ਤੇ ਇੱਕ ਉਹਨਾਂ ਦੇ ਨਾਲ ਦਾ ਘਰ ਹੈਗਾ।
ਸਾਹਿਬ, ਇਹ ਨਜਾਇਜ਼ ਸਾਰੀ ਢਾਹ ਢੁਆਈ ਹੋ ਰਹੀ ਹੈ ਜਾਂ ਨਸ਼ੇ ਨਾਲ ਸੰਬੰਧਿਤ ਹੈ?
ਹਾਂਜੀ।
ਕਿੰਨੇ ਕਿੰਨੇ ਪਰਚੇ ਆ?
ਇਹ ਜਿਹੜੀ ਮਨਜੀਤ ਕੌਰ ਵੀਰਾ, ਇਹਨਾਂ ਤੇ 10 ਪਰਚੇ ਹੈ ਜੀ, ਤੇ ਨਾਲ ਦੇ ਤੇ ਜਿਹੜੇ ਹੈਗੇ ਇੱਕ ਹੈ।
ਜੇਲ੍ਹ ਤੱਕ ਬਾਹਰ?
ਇਹ ਜੇਲ੍ਹ ਚ ਹੈ।
ਇੱਕ ਜਿਹੜਾ ਪਿਛਲੇ ਵਾਰੀ ਢਾਇਆ ਸੀ, ਉਹ ਤੇ ਦੁਬਾਰੇ ਉਹ ਕੰਧਾਂ ਕੁੰਧਾਂ ਨਹੀਂ ਲਾਗੇ ਕਰਨ ਉਹਦੇ ਨਾਲ ਵਾਲੇ?
ਨਹੀਂ, ਜਿਹੜਾ ਕਰੇਗਾ ਉਹ ਦੁਬਾਰਾ ਕਰ ਦੇਂਗੇ, ਇਹ ਤਾਂ ਬਿਲਕੁਲ ਹੀ ਨਹੀਂ ਅਲਾਉਡ ਹੈਗਾ।
ਇਹ ਕਾਰਵਾਈ ਤੁਹਾਡੀ ਨਸ਼ੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ ਤੁਹਾਡੇ ਵੱਲੋਂ ਇਹ?
ਇਹ ਸਾਡੇ ਵੱਲੋਂ ਕਾਰਵਾਈ ਨਹੀਂ ਜੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਿਹਾ ਹੈ। ਅਸੀਂ ਉਹਨਾਂ ਦੀ ਨਾਲ ਸਹਾਇਤਾ ਦੇ ਆਏ ਹਾਂ। SDO ਆਏ ਨੇ ਜਿਹੜੇ ਸੰਬੰਧਿਤ ਜਿਨ੍ਹਾਂ ਦਾ ਏਰੀਆ ਪੈਂਦਾ ਹੈ, SDM ਆਏ ਨੇ, ਤਹਿਸੀਲਦਾਰ ਆਏ ਨੇ ਸਾਡੇ ਕੋਲ ਨਾਲ, ਕਿਉਂਕਿ ਲਾਅ ਐਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ, ਅਸੀਂ ਉਹਨਾਂ ਦੀ ਹੈਲਪ ਲਈ ਨਾਲ ਆਏ ਹਾਂ।